ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਥਾਣਾ ਤਾਰਾਗੜ੍ਹ ਦੇ ਬਾਹਰ ਆਪਣੇ ਹੀ ਪਾਰਟੀ ਵਰਕਰਾਂ ਨਾਲ ਦਿੱਤੇ ਗਏ ਧਰਨੇ ਤੋਂ ਬਾਅਦ ਆਖਿਰਕਾਰ ਪੁਲਿਸ ਨੂੰ ਕਾਂਗਰਸ ਨੇਤਾ ਨੂੰ ਛੱਡਣਾ ਹੀ ਪਿਆ। ਦੱਸ ਦਈਏ ਕਿ ਅੱਜ ਸਵੇਰੇ ਕਾਂਗਰਸੀ ਨੇਤਾ ਗੋਰਾ ਸੈਣੀ ਸਿਹੋੜਾ ਕਲਾਂ ਨੂੰ ਥਾਣਾ ਤਾਰਾਗੜ੍ਹ ਪੁਲਿਸ ਵੱਲੋਂ ਘਰੋਂ ਹੀ ਬਹਾਨੇ ਦੇ ਨਾਲ ਫੜ ਕੇ ਥਾਣੇ ਵਿੱਚ ਰੱਖਿਆ ਗਿਆ ਸੀ, ਜਿਸ ਤੋਂ ਬਾਅਦ ਕਾਂਗਰਸੀ ਵਰਕਰਾਂ ਅਤੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਥਾਣੇ ਦੇ ਬਾਹਰ ਸੜਕ ਉੱਤੇ ਧਰਨਾ ਲਗਾਇਆ ਗਿਆ ਸੀ। ਪੁਲਿਸ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ ਅਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਸਵੇਰੇ ਉਹਨਾਂ ਵੱਲੋਂ ਹਾਈਵੇ ਜਾਮ ਕੀਤਾ ਜਾਵੇਗਾ, ਜਿਸ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਆਖਿਰ ਕਾਂਗਰਸੀ ਨੇਤਾ ਨੂੰ ਛੱਡਣਾ ਹੀ ਪਿਆ। ਦੇਖੋ ਕਾਂਗਰਸੀ ਨੇਤਾ ਨੂੰ ਛੱਡਣ ਤੋਂ ਬਾਅਦ ਸਾਬਕਾ ਵਿਧਾਇਕ ਅਤੇ ਕਾਂਗਰਸੀ ਨੇਤਾ ਗੋਰਾ ਸੈਣੀ ਨੇ ਕੀ ਕਿਹਾ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਮੈਂ ਦੇਖੋ, ਸਵੇਰ ਦੇ ਆਪਾਂ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਜਿਹੜੇ ਆ, ਸਾਰੇ ਕੰਧੇ ਨਾਲ ਕੰਧਾ ਲਾ ਕੇ ਧਰਨਾ ਇੱਥੇ ਲਾਇਆ ਹੋਇਆ ਸੀ, ਬੈਠੇ ਸੀ ਰੋਡ ਤੇ। ਹੁਣ ਐਸਐਚਓ ਨੂੰ ਬਹੁਤ ਪ੍ਰੈਸ਼ਰ ਸੀ ਉੱਤੋਂ, ਉਹ ਜਿੰਨਾ ਕੁ ਆਪਣਾ ਪ੍ਰੈਸ਼ਰ ਝੱਲ ਸਕਦਾ ਉਹਨੇ ਝੱਲ ਲਿਆ। ਹੁਣ ਉਹਨੂੰ ਪਤਾ ਹੈ ਕਿ ਸੱਤਾ ਦਾ ਪ੍ਰੈਸ਼ਰ ਕੁਛ ਹੋਰ ਹੁੰਦਾ ਤੇ ਜਿਹੜੀ ਵਿਪਕਸ਼ ਦੀ ਪਾਰਟੀ ਉਹਦਾ ਪ੍ਰੈਸ਼ਰ ਕੁਛ ਹੋਰ ਹੁੰਦਾ। ਹੁਣ ਵਿਪਕਸ਼ ਦੀ ਪਾਰਟੀ ਦਾ ਜਦੋਂ ਸਾਡਾ ਪ੍ਰੈਸ਼ਰ ਪਿਆ ਹੈ, ਹੁਣ ਮਜਬੂਰਨ ਹੁਣ ਸਾਡੇ ਗੋਰੇ ਸਰਪੰਚ ਨੂੰ ਛੱਡਣੇ ਪਿਆ ਤੇ ਅਸੀਂ ਹੁਣ ਲੈ ਕੇ ਬਾਹਰ ਆਏ ਹਾਂ। ਇਹਦੇ ਉੱਤੇ ਧਾਰਾ ਲਾਈਆਂ ਨੇ ਤਿੰਨ ਸੌ ਤੇਈ ਤੇ ਪੰਜ ਸੌ ਛੇ, ਜਦ ਕਿ ਹੈ ਹੀ ਨਹੀਂ ਕੋਈ ਇੱਦਾਂ ਦੀ ਗੱਲ। ਇਹਨਾਂ ਗੋਂਗਲੋਂ ਤੇ ਮਿੱਟੀ ਝਾੜਨੀ ਸੀ, ਉਹ ਜਿਹੜੀ ਮਿੱਟੀ ਹੈ ਉਹ ਲਾਲ ਚੰਦ ਕਟਾਰੂ ਚੱਕ ਦੇ ਘਰ ਭੇਜਤੀ ਵੀ ਅੱਜ ਤੂੰ ਖਾਣਾ ਜਿਹੜਾ ਬਣਾਉਣਾ ਇਸ ਗੋਂਗਲੋਂ ਦੀ ਮਿੱਟੀ ਜਿਹੜੀ ਝੜੀ ਹੈ ਉਹਦਾ ਅੱਜ ਤੂੰ ਕੜ੍ਹੀ ਬਣਾ ਕੇ ਪੀ ਲੈ। ਮੈਂ ਇਹ ਕਹਿਣਾ ਚਾਹੁੰਦਾ ਲਾਲ ਚੰਦ ਕਟਾਰੂ ਚੱਕ ਨੂੰ ਵੀ ਜੇ ਤੁਹਾਡੇ ਵਿੱਚ ਜ਼ਮੀਰ ਹੈਗੀ ਹੈ ਤੇ ਇਹੋ ਜਿਹੇ ਗੰਦੇ ਕੰਮ ਨਾ ਕਰੋ, ਲੋਕਾਂ ਨੂੰ ਪਿਆਰ ਕਰੋ, ਲੋਕਾਂ ਨੂੰ ਡਰਾਓ ਧਮਕਾਓ ਨਹੀਂ। ਇਹ ਬਾਬਾ ਸਾਹਿਬ ਦਾ ਕਾਨੂੰਨ ਹੈ, ਬਾਬਾ ਸਾਹਿਬ ਦੇ ਕਾਨੂੰਨ ਨੂੰ ਕੋਈ ਨਹੀਂ ਤੋੜ ਸਕਦਾ। ਇਹ ਕਾਨੂੰਨ ਦੇ ਤਰੀਕੇ ਨਾਲ ਹੀ ਬਾਹਰ ਆਇਆ। ਜੇ ਪੰਜ ਸੌ ਛੇ ਲਾਤੀ ਜਾਂ ਤਿੰਨ ਸੌ ਤੇਈ ਲਾਤੀ ਤਾਂ ਕੋਈ ਗੱਲ ਨਹੀਂ, ਹੁਣ ਮੁਚਲਕਾ ਭਰ ਕੇ ਜ਼ਮਾਨਤ ਲੈ ਲਈ ਨੇ ਤੇ ਅਸੀਂ ਲੈ ਕੇ ਆ ਗਏ ਇਹਨੂੰ, ਤੇ ਕੋਈ ਗੱਲ ਨਹੀਂ। ਇਹ ਨੱਸਿਆ ਬਾਣ ਬਰਾਬਰ ਹੁੰਦਾ। ਲਾਲ ਚੰਦ ਕਟਾਰੂ ਚੱਕ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਨੱਸਿਆ ਬਾਣ ਬਰਾਬਰ ਹੈ। ਅੱਜ ਤੇ ਤੂੰ ਸੱਤਾ 'ਚ ਹੈ ਤੇ ਕੱਲ੍ਹ ਤੇ ਤੂੰ ਸੱਤਾ 'ਚ ਨਹੀਂ ਰਹਿਣਾ। ਅਸੀਂ ਤੇ ਪੰਜ ਸਾਲ ਕੱਢ ਲੈਣੇ ਆ ਤੇ ਤੇਰੇ ਕੋਲ ਪੰਜ ਮਿੰਟ ਨਹੀਂ ਨਿਕਲਣੇ। ਇਹੋ ਗੱਲ ਮੈਂ ਕਹਿਣਾ ਚਾਹੁੰਦਾ, ਅਗਰ ਜ਼ਮੀਰ ਹੈ ਤੇ ਆਪਣੀ ਜ਼ਮੀਰ ਕਾਇਮ ਰੱਖ ਕੇ ਤੇ ਚੰਗੇ ਕੰਮ ਕਰੋ, ਡਿਵੈਲਪਮੈਂਟ ਦੇ ਕੰਮ ਕਰੋ, ਸੂਬੇ ਦੇ ਔਰ ਆਪਣੇ ਇਲਾਕੇ ਦੇ ਕੰਮ ਚੰਗੇ ਕਰੋ। ਬਹੁਤ ਬਹੁਤ ਜਿੰਨੇ ਵੀ ਮੇਰੇ ਵਰਕਰ ਆਏ ਨੇ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ thanks, ਧੰਨਵਾਦ।
ਦੇਖੋ ਜੀ, ਪਹਿਲੀ ਗੱਲ ਤੇ ਸਭ ਤੋਂ ਪਹਿਲਾਂ ਸਾਰਿਆਂ ਦਾ, ਜਿੰਨੇ ਵੀ ਸਾਡੇ ਪਾਰਟੀ ਦੇ ਵਰਕਰ ਆਏ ਨੇ, ਐਮ ਐਲ ਏ ਸਾਹਿਬ ਆਏ ਨੇ, ਮੇਰੀਆਂ ਮਾਤਾ ਭੈਣਾਂ, ਜਿੰਨੇ ਮੇਰੇ ਨੌਜਵਾਨ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਜਿਹੜੇ ਆਪਣੇ ਧੁੱਪ 'ਚ ਗਰਮੀ ਦੇ ਟਾਈਮ ਦੇ ਇੱਥੇ ਬੈਠੇ। ਮੈਂ ਉਹਦਾ ਸਾਰੀ ਉਮਰ ਦੇਣ ਨਹੀਂ ਦੇ ਸਕਦਾ, ਠੀਕ ਹੈ ਜੀ। ਦੂਸਰੀ ਗੱਲ ਜਿਹੜੀ ਤੁਸੀਂ ਪੁੱਛੀ ਹੈ ਕਿ ਇਹ ਮੈਂ ਇਹਨਾਂ ਨੂੰ ਕਿਹਾ ਸੀ ਸਵੇਰੇ, ਐਸਐਚਓ ਨੇ ਮੈਨੂੰ ਬੰਦੇ ਭੇਜੇ ਘਰ, ਅਸੀਂ ਤੇ ਆਉਣਾ ਨਹੀਂ ਐਮਐਲਏ ਸਾਹਿਬ। ਉਹਨਾਂ ਨੇ ਕਿਹਾ ਕਿ ਉੱਥੇ ਜਿਹੜੇ ਕੰਪਲੇਨ ਕਰਤਾ ਉਹ ਬੈਠੇ ਦਾ। ਮੈਂ ਚੇਅਰਮੈਨ ਸਾਹਿਬ ਨੂੰ ਫੋਨ ਕੀਤਾ, ਮੈਂ ਜੀ ਕੰਪਲੇਨ ਕਰਤਾ ਬੈਠੇ ਦਾ, ਐਸਐਚਓ ਬੁਲਾ ਰਹੇ, ਦੋ ਮਿੰਟ ਜਾ ਕੇ ਗੱਲ ਕਰ ਲੈਂਦੇ ਹਾਂ। ਸਾਨੂੰ ਤੇ ਪਤਾ ਨਹੀਂ ਇਹਨਾਂ ਨੇ ਬਿਠਾ ਲੈਣਾ। ਦੂਸਰਾ, ਸਾਡੀ ਕੋਈ ਝਗੜਾ ਨਹੀਂ ਹੋਇਆ, ਮੈਨੂੰ ਤੇ ਪਤਾ ਵੀ ਨਹੀਂ। ਜੇ ਝਗੜਾ ਹੁੰਦਾ ਤੇ ਮੈਂ ਤੇ ਇਹਦੇ ਨਾਲ ਮੇਰੇ ਤੇ ਪੰਜਾਹ ਐਪਲੀਕੇਸ਼ਨਾਂ ਦਿੱਤੀਆਂ ਬੰਦੇ ਨੇ, ਜਿਹਨਾਂ ਅੱਜ ਮੇਰੇ ਤੇ ਆਰੋਪ ਲਾਇਆ।
ਪੁਲਿਸ ਵੱਲੋਂ ਕੋਈ ਜ਼ਿਆਦਤੀ ਕੀਤੀ ਹੋਈ ਤੁਹਾਨੂੰ ਅੰਦਰ?
ਨਹੀਂ, ਪੁਲਿਸ ਵੱਲੋਂ ਕੋਈ ਜ਼ਿਆਦਤੀ ਨਹੀਂ ਕੀਤੀ ਗਈ, ਠੀਕ ਹੈ ਨਾ? ਬੜੇ ਅਰਮਾਨ ਨਾਲ ਬਿਠਾਇਆ ਗਿਆ, ਥੋੜੀ ਦੇਰ ਉਹਨਾਂ ਨੇ ਪ੍ਰੈਸ਼ਰ ਪਾਇਆ।
ਦਬਾਅ ਸੀਗਾ?
ਬਿਲਕੁਲ ਸੌ ਪਰਸੈਂਟ ਜੀ, ਰਾਜਨੀਤਿਕ ਦਬਾਅ। ਮੇਰੀ ਕੋਈ ਕਿਸੇ ਨਾਲ ਝਗੜਾ ਨਹੀਂ ਹੋਇਆ। ਜੇ ਮੈਨੂੰ ਪਤਾ ਹੁੰਦਾ ਕਿ ਇਹਨਾਂ ਨਾਲ ਮੇਰਾ ਝਗੜਾ ਹੋਇਆ, ਮੈਂ ਇਹਨਾਂ ਨੇ ਤੀਹ ਐਪਲੀਕੇਸ਼ਨ ਅੱਗੇ ਦਿੱਤੀ ਦੀਆਂ ਮੇਰੇ ਇਹਨਾਂ ਨੇ ਮੇਰੇ ਤੇ, ਮੈਂ ਮੈਂ ਵੀ ਆਪਣਾ ਕੋਈ ਡਿਫੈਂਸ ਰੱਖਦਾ, ਠੀਕ ਹੈ ਨਾ? ਇਹ ਬਿਲਕੁਲ ਸ਼ਰੇਆਮ ਧੱਕਾ ਹੋਇਆ ਹੈ। ਉਹ ਧੱਕੇ ਦਾ ਜਵਾਬ ਇਹ ਲੋਕੀ ਦੇਣਗੇ, ਠੀਕ ਹੈ? ਇਹ ਜਨਤਾ ਦੇਗੀ ਸਾਰੀ, ਸਾਡੀ ਪਾਰਟੀ ਦੇਗੀ।